ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਅੱਜ ਦੀ ਕਹਾਣੀ ਵਿਸ਼ਵਾਸ ਦੇ ਉੱਪਰ ਆਧਾਰਿਤ ਹੈ। ਇੱਕ ਦਿਨ ਇੱਕ ਛੋਟਾ ਜਿਹਾ ਮੁੰਡਾ ਭੱਜਦਾ ਹੋਇਆ ਘਰ ਆਇਆ। ਉਸ ਦੇ ਹੱਥ ਵਿੱਚ ਇੱਕ ਚਿੱਠੀ ਫੜੀ ਹੋਈ ਸੀ। ਉਸ ਨੇ ਉਹ ਚਿੱਠੀ ਆਪਣੀ ਮਾਂ ਨੂੰ ਦਿੱਤੀ ਅਤੇ ਕਿਹਾ, "ਮਾਂ, ਇਹ ਚਿੱਠੀ ਮੇਰੇ ਅਧਿਆਪਕ ਨੇ ਤੁਹਾਡੇ ਲਈ ਭੇਜੀ ਹੈ ਅਤੇ ਕਿਹਾ ਹੈ ਕਿ ਸਿਰਫ ਤੁਸੀਂ ਹੀ ਇਸ ਨੂੰ ਪੜ੍ਹੋ।" ਮਾਂ ਨੇ ਚੁੱਪਚਾਪ ਚਿੱਠੀ ਖੋਲ੍ਹੀ ਅਤੇ ਪੜ੍ਹੀ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਪਰ ਉਸ ਨੇ ਆਪਣੇ ਪੁੱਤਰ ਨੂੰ ਮਹਿਸੂਸ ਨਾ ਹੋਣ ਦਿੱਤਾ। ਉਸ ਨੇ ਮੁਸਕਰਾਉਂਦੇ ਹੋਏ ਕਿਹਾ, "ਪੁੱਤਰ, ਤੇਰੇ ਅਧਿਆਪਕ ਨੇ ਲਿਖਿਆ ਹੈ ਕਿ ਤੂੰ ਬਹੁਤ ਹੀ ਪ੍ਰਤਿਭਾਵਾਨ ਹੈ। ਇਹ ਸਕੂਲ ਤੇਰੇ ਲਈ ਬਹੁਤ ਛੋਟਾ ਹੈ ਅਤੇ ਇੱਥੇ ਅਜਿਹੇ ਅਧਿਆਪਕ ਨਹੀਂ ਹਨ ਜੋ ਤੇਰੀ ਪ੍ਰਤਿਭਾ ਨੂੰ ਸਹੀ ਢੰਗ ਨਾਲ ਸੇਧ ਦੇ ਸਕਣ। ਉਹ ਚਾਹੁੰਦੇ ਹਨ ਕਿ ਮੈਂ ਤੈਨੂੰ ਘਰ ਵਿੱਚ ਹੀ ਪੜ੍ਹਾਵਾਂ।" ਅਤੇ ਫਿਰ ਅਜਿਹਾ ਹੀ ਹੋਇਆ। ਉਹ ਔਰਤ, ਜਿਸ ਨੇ ਕਾਲਜ ਦੀ ਪੜ੍ਹਾਈ ਵੀ ਨਹੀਂ ਕੀਤੀ ਸੀ, ਆਪਣੇ ਪੁੱਤਰ ਦੀ ਅਧਿਆਪਕਾ ਬਣੀ, ਉਸ ਦੀ ਮਾਰਗਦਰਸ਼ਕ ਬਣੀ, ਉਸ ਦੀ ਸਭ ਤੋਂ ਵੱਡੀ ਵਿਸ਼ਵਾਸ ਪਾਤਰ ਬਣੀ। ਉਸ ਨੇ ਧੀਰਜ, ਪਿਆਰ ਅਤੇ ਅਟੁੱਟ ਵਿਸ਼ਵਾਸ ਨਾਲ ਉਸ ਨੂੰ ਪੜ੍ਹਾਇਆ। ਇੱਕ ਬਿਹਤਰ ਸਕੂਲੀ ਸਿੱਖਿਆ ਉਸ ਨੂੰ ਦਿੱਤੀ। ਉਸ ਨੇ ਉਸ ਵਿੱਚ ਕੋਈ ਕਮੀ ਨਹੀਂ ਦੇਖੀ, ਬਲਕਿ ਦੇਖਿਆ ਤਾਂ ਸਿਰਫ ਇੱਕ ਭਰੋਸਾ ਤੇ ਇੱਕ ਸੰਭਾਵਨਾ। ਉਹ ਬੱਚਾ ਸੀ ਐਡੀਸਨ। ਕਈ ਸਾਲਾਂ ਬਾਅਦ ਜਦੋਂ ਐਡੀਸਨ ਨੂੰ ਦੁਨੀਆ ਦੇ ਸਭ ਤੋਂ ਮਸ਼ਹੂਰ ਖੋਜੀਆਂ ਵਿੱਚੋਂ ਇੱਕ ਮੰਨਿਆ ਜਾਂਦਾ ਸੀ, ਤਾਂ ਇੱਕ ਦਿਨ ਉਹਨਾਂ ਨੂੰ ਆਪਣੇ ਪੁਰਾਣੇ ਸਮਾਨ ਵਿੱਚੋਂ ਉਹੀ ਚਿੱਠੀ ਮਿਲੀ। ਬੜੀ ਉਤਸੁਕਤਾ ਨਾਲ ਉਹਨਾਂ ਉਸ ਨੂੰ ਖੋਲ੍ਹਿਆ ਅਤੇ ਪੜ੍ਹ ਕੇ ਉਹ ਹੈਰਾਨ ਰਹਿ ਗਏ। ਉਸ ਵਿੱਚ ਲਿਖਿਆ ਸੀ, "ਤੁਹਾਡਾ ਪੁੱਤਰ ਬਹੁਤ ਹੀ ਗੰਭੀਰ ਮਾਨਸਿਕ ਸਮੱਸਿਆਵਾਂ ਤੋਂ ਪੀੜਤ ਹੈ। ਉਹ ਸਾਡੇ ਸਕੂਲ ਵਿੱਚ ਆਪਣੀ ਅੱਗੇ ਦੀ ਪੜ੍ਹਾਈ ਜਾਰੀ ਨਹੀਂ ਰੱਖ ਸਕਦਾ।" ਐਡੀਸਨ ਫੁੱਟ-ਫੁੱਟ ਕੇ ਰੋ ਪਏ। ਫਿਰ ਉਹਨਾਂ ਆਪਣੀ ਡਾਇਰੀ ਵਿੱਚ ਲਿਖਿਆ, "ਮੈਂ ਇੱਕ ਅਜਿਹਾ ਬੰਦਾ ਸੀ ਜਿਸ ਵਿੱਚ ਦਿੱਕਤਾਂ ਸਨ, ਪਰ ਮੇਰੀ ਮਾਂ ਇੰਨੀ ਹਿੰਮਤੀ ਅਤੇ ਪਿਆਰ ਨਾਲ ਭਰਪੂਰ ਸੀ ਕਿ ਉਸ ਨੇ ਮੈਨੂੰ ਇਹ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਪ੍ਰਤਿਭਾਸ਼ਾਲੀ ਬੱਚਾ ਹਾਂ, ਇੱਕ ਜੀਨੀਅਸ ਹਾਂ ਅਤੇ ਸਿਰਫ ਉਸੇ ਵਿਸ਼ਵਾਸ ਕਾਰਨ ਮੈਂ ਸੱਚਮੁੱਚ ਇੱਕ ਜੀਨੀਅਸ ਬਣ ਗਿਆ।" ਐਡੀਸਨ ਨੇ ਬਿਲਕੁਲ ਸਹੀ ਕਿਹਾ ਹੈ, ਵਿਸ਼ਵਾਸ ਹੀ ਇੱਕ ਵੱਡੀ ਚੀਜ਼ ਹੈ। ਤੁਹਾਡੇ ਅੰਦਰਲਾ ਵਿਸ਼ਵਾਸ ਹੀ ਤੁਹਾਡੇ ਜੀਵਨ ਦੀ ਰੂਪਰੇਖਾ ਤਿਆਰ ਕਰਦਾ ਹੈ। ਜੋ ਤੁਸੀਂ ਵਿਸ਼ਵਾਸ ਕਰਦੇ ਹੋ, ਉਹੀ ਤੁਸੀਂ ਬਣ ਜਾਂਦੇ ਹੋ। ਉਸ ਦੀ ਮਾਂ ਸੱਚਮੁੱਚ ਹੀ ਬਹੁਤ ਅਨੋਖੀ ਤੇ ਗਿਆਨਵਾਨ ਰਹੀ ਹੋਵੇਗੀ। ਉਸ ਨੇ ਅਧਿਆਪਕ ਦੀ ਕਹੀ ਹੋਈ ਗੱਲ ਨੂੰ ਦੁਹਰਾਇਆ ਨਹੀਂ, ਉਸ ਦੀ ਬਜਾਏ ਆਪਣੇ ਪੁੱਤਰ ਨੂੰ ਇੱਕ ਨਵੀਂ ਪਹਿਚਾਣ ਦਿੱਤੀ, ਵਿਸ਼ਵਾਸ ਨਾਲ ਬਣੀ ਹੋਈ ਪਹਿਚਾਣ। ਉਸ ਨੇ ਹਕੀਕਤ ਨੂੰ ਨਜ਼ਰਅੰਦਾਜ਼ ਨਹੀਂ ਕੀਤਾ, ਪਰ ਉਸ ਨਾਲੋਂ ਕਿਤੇ ਵੱਧ ਉਸ ਨੂੰ ਦਿੱਤਾ, ਇਹ ਵਿਸ਼ਵਾਸ ਕਿ ਉਹ ਕੀ ਬਣ ਸਕਦਾ ਹੈ। ਵਿਸ਼ਵਾਸ ਨੇ ਕੰਮ ਕੀਤਾ ਤੇ ਐਡੀਸਨ ਉਹ ਬਣ ਗਿਆ ਜੋ ਉਸ ਦੀ ਮਾਂ ਨੇ ਉਸ ਨੂੰ ਵਿਸ਼ਵਾਸ ਦਿਵਾਇਆ ਸੀ, ਇੱਕ ਜੀਨੀਅਸ। ਵਿਸ਼ਵਾਸ ਜੀਵਨ ਦਾ ਸਭ ਤੋਂ ਵੱਡਾ ਆਧਾਰ ਹੈ। ਜਿੱਥੇ ਵਿਸ਼ਵਾਸ ਹੁੰਦਾ ਹੈ, ਉੱਥੇ ਹੌਸਲਾ ਆਪਣੇ ਆਪ ਆ ਜਾਂਦਾ ਹੈ। ਜੇ ਸਾਨੂੰ ਆਪਣੇ ਆਪ 'ਤੇ ਵਿਸ਼ਵਾਸ ਹੋਵੇ ਤਾਂ ਕੋਈ ਵੀ ਮੁਸ਼ਕਲ ਸਾਨੂੰ ਰੋਕ ਨਹੀਂ ਸਕਦੀ। ਵਿਸ਼ਵਾਸ ਸਾਨੂੰ ਅੱਗੇ ਵਧਣ ਦੀ ਤਾਕਤ ਦਿੰਦਾ ਹੈ ਅਤੇ ਹੋਰਾਂ ਨਾਲ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਂਦਾ ਹੈ।